ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਫ ਦੇ ਸੈਂਟਰ 'ਚ ਜੁਆਇੰਟ ਲੈਸ ਕਿਸ ਤਰ੍ਹਾਂ ਲਗਾ ਸਕਦੇ ਹਾਂ। ਇਹ ਆਪਾਂ ਕਫ ਵਾਲੀ ਬਾਜੂ ਬਣਾ ਰਹੇ ਹਾਂ। ਕਫ ਦੀ ਚੌੜਾਈ ਆਪਾਂ ਛੇ ਇੰਚ ਲਈ ਹੈ ਅਤੇ ਲੰਬਾਈ ਆਪਾਂ ਆਪਣੇ ਨਾਪ ਦੇ ਹਿਸਾਬ ਨਾਲ ਲਵਾਂਗੇ। ਇਹ ਆਪਾਂ ਜੁਆਇੰਟ ਲੈਸ ਲਈ ਹੈ, ਇਹ ਆਪਾਂ ਇਹਦੇ ਸੈਂਟਰ 'ਚ ਲਾਵਾਂਗੇ। ਪਹਿਲਾਂ ਆਪਾਂ ਜੁਆਇੰਟ ਲੈਸ ਨੂੰ ਇਸ ਤਰ੍ਹਾਂ ਲਾ ਲੈਣਾ। ਇਹ ਆਪਾਂ ਇਸ ਤਰ੍ਹਾਂ ਜੁਆਇੰਟ ਲੈਸ ਲਗਾਵਾਂਗੇ। ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਹਦੀ ਸਿੱਧੀ ਸਾਈਡ ਕਰਕੇ ਇਹਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਇਹ ਉਸੇ ਤਰ੍ਹਾਂ ਹੀ ਆਪਾਂ ਦੂਸਰੀ ਸਿਲਾਈ ਵੀ ਲਗਾ ਲੈਣੀ ਹੈ। ਇਹ ਹੁਣ ਆਪਾਂ ਕਫ ਦੀ ਇਸੇ ਤਰ੍ਹਾਂ ਉਲਟੀ ਸਾਈਡ ਕਰਕੇ ਇੱਕ ਸਾਈਡ ਤੋਂ ਇਹਦੀ ਕਟਾਈ ਕਰਾਂਗੇ। ਇਸ ਤਰ੍ਹਾਂ ਕਟਾਈ ਕਰਨ ਤੋਂ ਬਾਅਦ ਇਹ ਆਪਾਂ ਇਹਦੇ ਉੱਪਰੋਂ ਸਿਲਾਈ ਲਗਾਉਣੀ ਹੈ।
ਇਸ ਤਰ੍ਹਾਂ silai ਲਗਾਉਣ ਤੋਂ ਬਾਅਦ ਹੁਣ ਆਪਾਂ ਇਹ ਆਪਣੇ ਕੋਲੇ ਬਾਜੂ ਦੀ ਕਟਾਈ ਕਰੀ ਹੋਈ ਹੈ। ਇਸ ਤਰ੍ਹਾਂ ਆਪਾਂ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਵਲ ਪਾਵਾਂਗੇ ਸੈਂਟਰ 'ਚ ਬਾਜੂ ਦੇ। ਇੱਥੋਂ ਆਪਣਾ ਸੈਂਟਰ ਕਰਿਆ ਹੋਇਆ ਹੈ। ਇੱਥੇ ਤੁਸੀਂ ਛੋਟੇ ਛੋਟੇ ਵਲ ਵੀ ਪਾ ਸਕਦੇ ਹੋ ਇਸ ਤਰ੍ਹਾਂ। ਇਹ ਵਲ ਤੁਸੀਂ ਘੱਟ ਜਾਂ ਵੱਧ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ, ਜਿੰਨੇ ਤੁਸੀਂ ਪਾਉਣੇ ਆ। ਪੂਰੀ ਬਾਜ ਕਫ 'ਚ ਪਾਉਣੇ ਤਾਂ ਪੂਰੀ 'ਚ ਵੀ ਪਾ ਸਕਦੇ ਹੋ। ਇਹ ਆਪਾਂ ਸੈਂਟਰ 'ਚ ਹੀ ਪਾਏ ਆ। ਆਹ ਦੇਖ, ਇਹ ਆਪਾਂ ਇਸ ਤਰ੍ਹਾਂ ਲਾ ਲੈਣੀ ਹੈ। ਹੁਣ ਆਪਾਂ ਇਸ ਤਰ੍ਹਾਂ ਕਫ ਨੂੰ ਇਹਦੇ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ silai ਲਗਾਵਾਂਗੇ। ਇਹ ਇਸ ਤਰ੍ਹਾਂ ਆਪਾਂ ਸਾਰੀ silai ਲਗਾ ਲੈਣੀ ਹੈ। ਹੁਣ ਆਪਾਂ ਇਹਦੀ ਫਿਟਿੰਗ ਵਾਲੀ silai ਲਗਾਵਾਂਗੇ। ਇਹ ਆਪਾਂ ਇਹਦੀ silai ਲਾ ਰਹੇ ਹਾਂ ਫਿਟਿੰਗ ਵਾਲੀ।
ਇਹ ਇਸ ਤਰ੍ਹਾਂ ਆਪਾਂ ਕਫ ਦੇ ਸੈਂਟਰ 'ਚ ਜੁਆਇੰਟ ਲੈਸ ਲਗਾ ਸਕਦੇ ਹਾਂ। ਆਪਣੀ ਬਣ ਬਾਜੂ ਬਣ ਕੇ ਰੈਡੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।